कि ਜਿੰਨੀ ਮਿਲ ਜੇ ਉਹਨੀ ਥੋੜੀ ਹੁੰਦੀ ਹੈ। ਔਰ ਮਾਪੇ ਬੰਦਾ ਜਿੰਨੀ ਮਰਜੀ ਉਮਰ ਦਾ ਹੋ ਜੇ ਜਦ ਤੱਕ ਮਾਪੇ ਆ ਉਹਦੋਂ ਤੱਕ ਉਹਨੂੰ ਲੱਗਦਾ ਹੈ ਹਮੇਸ਼ਾ ਉਹਨੂੰ ਬੱਚਾ ਹੀ ਲੱਗਦਾ ਆਪਣਾ। ਸੋ ਪਰ ਮਹਾਰਾਜ ਦੀ ਕਿਰਪਾ ਹੋਈ ਬੜੀ ਲੰਬੀ ਉਮਰ ਭੋਗੀ ਹੈ। ਬਜ਼ੁਰਗਾਂ ਨੇ ਔਰ ਸਾਰੀ ਉਮਰ ਕਿਰਤ ਕਰੀ ਹੈ। ਔਰ ਕਿਰਤ ਕਰਨ ਤੋਂ ਬਾਅਦ ਉਹਨਾਂ ਦੇ ਬੱਚੇ ਇਹਨਾਂ ਮਕਾਮਾਂ ਤੇ ਪਹੁੰਚੇ। ਬੜੇ ਖੁਸ਼ੀ-ਖੁਸ਼ੀ ਮਹਾਰਾਜ ਦੇ ਚਰਨਾਂ 'ਚ ਗਏ। ਹਰੇਕ ਮਾਪੇ ਦਾ ਸੁਪਨਾ ਹੁੰਦਾ ਆ ਪੂਰਾ ਹੋ ਗਿਆ ਉਹਨਾਂ ਦਾ ਆ ਤੇ ਦੇਬ ਸਾਡੀ ਬੜੀ ਪੁਰਾਣੀ ਸਾਹਜ ਤੇ ਅਸੀਂ ਪ੍ਰਾਣੇ ਸੱਜਣਾ ਉਹਦੀ ਜ਼ਿੰਦਗੀ ਬੜੀ ਹਾਰਡ ਵਰਕ ਕਰਿਆ ਉਹਨੇ ਉਹ ਬੜਾ ਲੰਬਾ ਸਫ਼ਰ ਤੈਅ ਕਰਕੇ ਦਾਣਾ ਪਾਣੀ ਫੇਰ ਖਿੱਚ ਲਾਇਆ ਇਹ ਕੀ ਹੁੰਦਾ ਨਾ ਜਦੋਂ ਅਸੀਂ ਜ਼ਿੰਦਗੀ ਚ ਕਾਮਯਾਬ ਹੁੰਨੇ ਆ ਉਹਦੇ ਪਿੱਛੇ ਜਿਹੜੀ ਅਸਲੀ ਵਜ੍ਹਾ ਹੁੰਦੀ ਆ ਨਾ ਉਹ ਮਾਪੇ ਦੇ ਕਰਮ ਹੁੰਦਾ ਉਹਨਾਂ ਦੀ ਕਮਾਈ ਬੱਚਿਆਂ ਦੇ ਕੰਮ ਹੁੰਦੀ ਆ ਜਿਹੜੀ ਇਸ ਜਨਰੇਸ਼ਨ ਨੇ ਕਰਨੀ ਹੈ ਕਮਾਈ ਉਹ ਅਗਲਿਆਂ ਦੇ ਕੰਮ ਆ ਗਿਆ। ਬੀਜੇ ਆਉਣਾ ਦੀ ਹੋਇਆ। ਚੰਗੇ ਸੰਸਕਾਰ ਦਿੰਦੇ ਆ ਲਿਆਕਤ ਦਤੀ ਹੈ। ਮਿੱਠ ਬੋਲੀ ਜਿਹੜੀ ਹੈ ਔਰ ਜਿਹੜਾ ਸਮਾਜਿਕ ਪੱਧਰ ਤੇ ਲੋਕਾਂ ਚ ਵਿਚਰਨਾ। ਸੇਵਾ ਕਰਨਾ। ਉਹ ਇਸ ਲਈ ਹੀ ਸਿਉਂਦਾ ਕਿ ਮਾਪਾ ਬਪਾ ਕਰਮ ਹੈ। ਬਦਾਈ ਕੋਲੇ ਪਹੁੰਚੋ ਕਿੰਨੇ ਟਾਈਮ ਦੀ ਜਿਹੜੀ ਹੈਗੀ ਦੋਸਤੀ ਇਹ ਸਾਡੀ ਤਾਂ ਬੜੀ ਪੁਰਾਣੀ ਸਾਜ ਆ। 25 ਸਾਲ ਹੋ ਚੱਲੇ। 25 ਸਾਲ ਹੋ ਗਏ। ਹਾਂ। ਤਾਂ ਦੇਵ ਸਾਡਾ ਸੱਜਣਾ ਹੈ। ਇਹ ਅੱਜ ਜਿਹੜੀ ਅਜੋਕੀ ਜਿਹੜੀ ਅੱਜ ਸਾਡੀ ਸਰਕਾਰ ਹੈ ਇਹ ਉਹਦੇ ਚ ਵਿਦਾਇਕ ਹੈ ਪਰ ਮੈਂ ਨਿੱਜੀ ਤੌਰ ਤੇ ਕਿਸਾਨ ਮਜ਼ਦੂਰ ਇਕਤਾਲੀਆਂ ਉਹ ਜ਼ਿੰਦਾਬਾਦ ਸੀ ਹੈ ਤੇ ਰਹਿਣਾ ਹੈ ਔਰ ਹਮੇਸ਼ਾ ਹੀ ਮੈਂ ਤੱਕ ਕਿਸਾਨਾਂ ਨਾਲ ਹੀ ਹਾਂ ਔਰ ਮੈਂ ਅਕਸਰੇ ਦਿਨ ਜਦੋਂ ਅਸੀਂ ਬੈਠਦੇ ਹਾਂ ਕਿਤੇ ਕਿਸੇ ਸਮਾਗਮ ਤੇ ਆ ਮਿੱਤਰਤਾ ਦੇ ਤੌਰ ਤੇ ਇਕੱਠੇ ਹੋਣੇ ਤਾਂ ਮੈਂ ਅਕਸਰੇ ਕਹਿਣਾ ਹੁੰਦਾ ਕਿ ਔਰ ਮਾਲਕ ਨੇ ਤੁਹਾਡੀ ਸੁਣੀਏ ਡਟ ਕੇ ਕਿਸਾਨਾਂ ਮਜ਼ਦੂਰਾਂ ਦੀ ਸਪੋਰਟ ਕਰੋ ਕਿਸਾਨਾਂ ਨੂੰ ਵੀ ਹੱਕ ਮਿਲੇ ਔਰ ਮਜ਼ਦੂਰ ਦੀ ਵੀ ਦਿਹਾੜੀ ਫਿਕਸ ਹੋਵੇ ਕਿਉਂਕਿ ਮਜਦੂਰ ਸਭ ਤੋਂ ਵੱਧ ਕੰਮ ਕਰਦਾ ਹੈ ਤੇ ਉਹਨੂੰ ਸਭ ਤੋਂ ਘੱਟ ਦਿਹਾੜੀ ਮਿਲਦੀ ਹੈ ਉਹ ਜਿੰਨੀ ਸਰਕਾਰ ਨਿਸ਼ਚਿਤ ਕਰੇ ਆਪਣੇ ਆਪਣੇ ਵੱਲੋਂ ਕੋਈ ਕੋਟਾ ਰੱਖੇ ਤਾਂ ਉਹਨਾਂ ਉਹਨਾਂ ਨੂੰ ਉਸ ਤਰ੍ਹਾਂ ਦਾ ਮਾਰਕ ਮਿਲਣਾ ਚਾਹੀਦਾ ਉਹਨਾਂ ਨੂੰ ਵੀ ਉਸ ਤਰ੍ਹਾਂ ਸਜਣ ਸੰਵਰਨ ਦਾ ਮੌਕਾ ਮਿਲਣਾ ਚਾਹੀਦਾ ਕਿਉਂਕਿ ਜੇ ਕਿਸਾਨ ਮਜਦੂਰ ਨਾ ਹੋਣ ਤੁਸੀਂ ਇਸ ਦੁਨੀਆ ਦੀ ਕਾੰਕਸ਼ਾ ਨਹੀਂ ਕਰ ਸਕਦੇ ਤੁਸੀਂ ਸਭ ਕੁਝ ਖਰੀਦ ਸਕਦੇ ਹੋ ਔਰ ਭੋਜਨ ਪੈਦਾ ਕਰਕੇ ਆਪ ਹਰ ਬੰਦਾ ਖਾ ਨਹੀਂ ਸਕਦਾ ਬਹੁਤ ਤਕਲੀਫ ਵਾਲਾ ਸਮਾਂ ਮੇਰੇ ਪਿਤਾ ਜੀ ਸਰਦਾਰ ਲਾਲ ਸਿੰਘ 90 ਸਾਲ ਦੀ ਏਜ ਦੇ ਵਿੱਚ ਇਸ ਸੰਸਾਰ ਤੋਂ ਪਾਇਨੇ ਸੰਸਾਰ ਤੋਂ ਚਲੇ ਗਏ ਆਂ ਔਰ ਅੱਜ ਆਪਣੇ ਭਰਾਵਰਗੇ ਯਾਰ ਸਾਡੇ ਬਹੁਤ ਹੀ ਸਤਿਕਾਰਯੋਗ ਬਗੂ ਮਾਨ ਜੀ ਅੱਜ ਮੇਰੇ ਕੋਲੇ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆ ਪਰਮਾਤਮਾ ਇਹਨਾਂ ਨੂੰ ਲੰਮੀ ਉਮਰ ਬਖਸ਼ੇ ਤੌਫੀਕ ਦੇਵੇ ਔਰ ਵੀ ਬਹੁਤ ਵੱਡਾ ਨਾਰਾਸ਼ ਕਰਨ ਔਰ ਮੇਰੇ ਪਿਤਾ ਜੀ ਸੰਘਰਸ਼ਮਈ ਜ਼ਿੰਦਗੀ ਉਹਨਾਂ ਨੇ ਸਾਰੀ ਉਮਰ ਬਤੀਤ ਕੀਤੀ ਹੈ ਕਰਮ ਨਾਲ ਜੁੜੇ ਰਹੇ ਆ ਅਸੀਂ ਛੇ ਭਰਾ ਦੋ ਭੈਣਾ ਸਾਨੂੰ ਉਹਨਾਂ ਨੇ ਪਾਲਿਆ ਔਰ ਪੜਾਇਆ ਮੈਂ ਹੁਣ ਵੀ ਪੀਐਸਟੀ ਕਰ ਰਿਹਾ ਹਾਂ ਪੋਲਿਟੀਕਲ ਸਾਇੰਸ ਦੇ ਵਿੱਚ ਔਰ ਜਦੋਂ ਬੱਚੇ ਜਿਹੜੇ ਆ ਉਹ ਲਾਇਕ ਹੋ ਜਾਣ ਮਾਂ-ਬਾਪ ਦੇ ਸੁਪਨਿਆਂ ਨੂੰ ਸਾਕਾਰ ਕਰਨ ਜਿਵੇਂ ਬਤੌਰ ਐਮਐਲਏ ਸੇਵਾ ਕਰ ਰਹੇ ਆ ਤਾਂ ਆਮ ਕੱਚੇ ਘਰਾਂ ਚੋਂ ਉੱਠ ਕੇ ਗਰੀਬ ਮਜ਼ਦੂਰ ਦੇ ਬੱਚੇ ਇਸ ਇਸ ਮਕਾਮ ਤੇ ਪਹੁੰਚਣ ਤਾਂ ਮਾਂ-ਬਾਪ ਲਈ ਬਹੁਤ ਵੱਡਾ ਇਹ ਖੁਸ਼ੀ ਦਾ ਮੌਕਾ ਹੁੰਦਾ ਸੋ ਉਹਨਾਂ ਨੇ ਅਖੀਲਾ ਸਮਾਂ ਦੇਖਿਆ ਪਰ ਨਾਬਾ ਦੀ ਸੰਗਤ ਦਾ ਮੈਂ ਬਹੁਤ ਹਮੇਸ਼ਾ ਜਣੀ ਰਵਾਂਗਾ ਕਿ ਮੇਰੇ ਪਿਤਾ ਨੂੰ ਅਖੀਲੇ ਟਾਈਮ ਦੇ ਵਿੱਚ ਜੋ ਖੁਸ਼ੀ ਦੇ ਪਲ ਦੇਖਣ ਨੂੰ ਮਿਲੇ ਉਹ ਨਾਬਾ ਦੀ ਸੰਗਤ ਨਾਬਾ ਵਿਦਵਾਨ ਸਭਾ ਦੇ ਸਤਿਕਾਰਯੋਗ ਸਾਰੇ ਵੋਟਰਾਂ ਨੇ ਦਿੱਤਾ ਸਮਾਂ ਹਮੇਸ਼ਾ ਜਣੀ ਰਵਾਂਗੇ